ਪਟਿਆਲਾ ਸ਼ਹਿਰ ਦੇ ਇਤਿਹਾਸਕ ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਣ ਆਏ ਹਾਂ। ਪੰਜਾਬ ਦੀ ਭਲਾਈ ਦੀ, ਤਰੱਕੀ ਦੀ ਅਰਦਾਸ ਕਰਨ ਆਏ ਹਾਂ, ਦੁਆ ਮੰਗਣ ਆਏ ਹਾਂ। ਵੈਸੇ ਤਾਂ ਮਾਤਾ ਦਾ ਦਰਬਾਰ ਹੈ, ਲੋਕ ਇੱਥੇ ਮੰਗਣ ਆਉਂਦੇ ਆ ਆਪਣੇ ਪਰਿਵਾਰਾਂ ਦੀ ਤੰਦਰੁਸਤੀ, ਆਪਣੇ ਵਪਾਰਾਂ ਦੀ ਤਰੱਕੀ। ਪਰ ਕੁਝ ਕੰਮ ਐਸੇ ਨੇ ਜਿ- ਜਿਹੜੇ ਉਹ ਜਾਂ ਤਾਂ ਸਰਕਾਰਾਂ ਦੇ ਪਿਛਲੀਆਂ ਨੇ ਨਹੀਂ ਕੀਤੇ ਜਾਂ ਉਹਨਾਂ ਦੀ ਕੋਈ ਅਣਗਹਿਲੀ ਰਹੀ। ਜਿਵੇਂ ਆ ਸਰੋਵਰ ਸਭ ਤੁਹਾਡੇ ਵਿੱਚ, ਇੱਥੇ ਕਈ ਦਹਾਕਿਆਂ ਤੋਂ ਇਹ 'ਚ ਪਾਣੀ ਨਹੀਂ ਆਇਆ। ਮੇਨ ਜਿਹੜਾ ਦੁਆਰ ਹੈ ਉਹ ਬੰਦ ਕਰ ਰੱਖਿਆ ਹੈ। ਜ਼ਿਆਦਾਤਰ ਐਂਟਰੀ ਸੜਕ ਵਾਲੇ ਪਾਸੇ ਹੁੰਦੀ ਹੈ, ਤੁਸੀਂ ਲੋਕਲ। ਮੰਦਿਰ ਕਮੇਟੀ ਵੱਲੋਂ ਸਾਨੂੰ ਇਹ ਦੋ ਮੰਗਾਂ ਜਿਹੜੀਆਂ ਸਾਹਮਣੇ ਆਈਆਂ ਨੇ, ਬਿਲਕੁਲ ਜਲਦੀ ਜਿਹੜਾ ਹੈ ਇਸ ਪੁੰਨ ਦੇ ਕੰਮ ਨੂੰ ਪੂਰਾ ਕੀਤਾ ਜਾਊਗਾ। ਜਿਹੜੇ ਭਗਤ ਆਉਂਦੇ ਨੇ ਉਹਨਾਂ ਦੀ ਸਹੂਲਤ ਵਾਸਤੇ ਜਾਂ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਇੱਥੇ ਆ ਕੇ, ਉਹਦੇ ਵਾਸਤੇ ਅਸੀਂ ਜੋ ਪ੍ਰਬੰਧ ਕਮੇਟੀ ਸਾਨੂੰ ਕਹੂਗੀ ਸਾਰੇ ਕਰਾਂਗੇ।